ਪੈਸੇ ਹੀ ਪੂਰੇ ਦੇ ਦੇਣ ਲੱਗਾ ਘਰ ਬਣਾਉਣ ਦੇ। ਲੈਂਟਰ ਤੁਹਾਡੇ ਵੀ ਪੈ ਜਾਣਗੇ, ਠੀਕ ਹੈ, ਤੇ ਇਹ ਬੀਬੀ ਦੇ ਵੀ ਦੋ ਕਮਰੇ ਨਵੇਂ ਬਣ ਜਾਣਗੇ। ਦੇ ਦਿਓ ਜੀ ਆਪਦੇ ਹੱਥੀਂ, ਸਵੇਰ ਤੋਂ ਸ਼ੁਰੂ ਕਰ ਦੂੰਗਾ ਜੀ ਤੁਹਾਡਾ। ਖੁਸ਼ ਜੇ ਹੁਣ? ਉਹ ਜਦੋਂ ਡਿੱਗੀ ਥੱਲੇ ਸੁੱਤੀ ਸੀਗੀ ਤੂੰ?
ਹਾਂਜੀ ਹਾਂਜੀ।
ਬਚਾਅ ਕਿੱਦਾਂ ਹੋਇਆ ਬੱਚੇ ਤੇਰਾ?
ਗੁਆਂਢੀਆਂ ਨੇ ਕੱਢਿਆ ਇਹਦਾ।
ਗੁਆਂਢੀਆਂ ਕੱਢਿਆ?
ਹਾਂਜੀ।
ਤੇ ਹੁਣ ਕਿੱਥੇ ਸੌਂਦੇ ਹੋ?
ਮੈਂ ਇੱਥੇ ਸੌਂਦਾ ਜੀ।
ਤੇ ਬੱਚੇ?
ਬੱਚੇ ਇਹ ਰਾਤ ਕਮਰਾ ਇੱਕ ਕਿਰਾਏ ਤੇ ਦਿੱਤਾ ਇਹਨਾਂ ਨੂੰ ਲੈ ਕੇ ਕਿ ਰਾਤ ਨੂੰ ਘਰ ਚੱਲ ਜਾਂਦੇ ਨੇ।
ਹਾਂ। ਹਾਂ।
ਇੱਥੇ ਹੁਣ ਹੜ੍ਹ ਦੇ ਵਿੱਚ ਤੇ ਇਹਨਾਂ ਦਾ ਪਾਣੀ ਇੱਥੇ ਕਿਤੇ ਸੌਣ ਦਾ ਚੱਕਰ। ਕਿਸੇ ਨੇ ਬਾਂਹ ਨਹੀਂ ਫੜੀ ਅਜੇ ਤੱਕ।
ਹੁਣ ਥਾਂ ਤੂੰ ਕਿੱਥੇ ਲਏਗਾ ਜਿਹੜਾ ਤੈਨੂੰ ਮੈਂ ਲੈ ਦਾਂ? ਅੱਛਾ ਜੀ, ਤੇ ਤੇਰਾ ਨੰਬਰ ਲੈ ਲਾ, ਕਰਾ ਦੂੰਗਾ ਭਾਊ।
ਕਿਤੇ ਵੀ ਲੈ ਲਓ। ਨੰਬਰ ਨੰਬਰ ਦੇ ਦਿਓ ਫਿਰ।
ਆ ਜੱਫੀ ਫਿਰ। ਦੋਸਤੋ, ਅਸੀਂ ਖੜੇ ਹਾਂ ਤਪ ਸਥਾਨ ਬਾਬਾ ਬੁੱਢਾ ਸਾਹਿਬ ਦਾ ਰਮਦਾਸ ਦੇ ਵਿੱਚ, ਔਰ ਕੱਲ ਇੱਕ ਘਰ ਦੇਖਿਆ ਸੀ ਜਿਹਦੇ ਵਿੱਚ ਬਾਰਾਂ ਜੀ ਮਤਲਬ ਰਹਿੰਦੇ ਨੇ ਇਸ ਘਰ ਦੇ ਵਿੱਚ। ਉਹ ਮੇਰੀ ਭੈਣ ਹੈ, ਉਹਦੀਆਂ ਤਿੰਨ ਬੱਚੀਆਂ ਨੇ, ਦੋ ਦੀ ਸ਼ਾਦੀ ਹੋਈ ਹੈ ਤੇ ਇੱਕ ਕਿਸੇ ਦੇ ਘਰ ਕੰਮ ਕਰਦੀ ਹੈ। ਇਹਦੇ ਦੋ ਬੱਚੇ ਨੇ, ਆਪਦੇ ਹਸਬੈਂਡ ਨਾਲ ਰਹਿੰਦੀ ਹੈ ਔਰ ਸਾਰਾ ਪਰਿਵਾਰ ਹੀ ਮਤਲਬ ਦਿਹਾੜੀ ਤੇ ਮਿਹਨਤ ਕਰਦਾ। ਔਰ ਮੈਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਆਇਆ ਸੀਗਾ ਦੋ ਦਿਨ ਪਹਿਲਾਂ, ਔਰ ਮੈਨੂੰ ਸਪੈਸ਼ਲ ਉੱਥੇ ਰੋਕ ਕੇ ਕਿਹਾ ਗਿਆ ਜੋੜੇ ਘਰ ਦੇ ਵਿੱਚ ਵੀ ਬਹੁਤ ਸੇਵਾ ਨਿਭਾ ਰਹੇ ਹੋ, ਕਮ ਸੇ ਕਮ ਇਸ ਘਰ ਦੇ ਵਿੱਚ, ਇੱਕ ਰਮਦਾਸ ਦੇ ਵਿੱਚ ਘਰ ਹੈ ਜਿਹਦੀ ਛੱਤ ਹੀ ਇਹਨਾਂ ਦੇ ਉੱਤੇ ਡਿੱਗ ਗਈ ਸੀ, ਇਹਦੇ ਸੱਟਾਂ ਵੀ ਲੱਗੀਆਂ ਸੀ, ਮੈਂ ਕੱਲ ਵੀ ਦੱਸਿਆ, ਔਰ ਬਿਲਕੁਲ ਪੂਰੀ ਤਰ੍ਹਾਂ ਹੀ ਛੱਤ ਜਿਹੜੀ ਉਹ ਡਿੱਗ ਗਈ ਸੀ ਔਰ ਘਰ ਦੀ ਬਹੁਤ ਸਾਰੀ ਲੋੜ ਸੀਗੀ। ਔਰ ਕੱਲ ਅਸੀਂ ਇਹਨੂੰ ਆ ਕੇ ਵਾਅਦਾ ਕੀਤਾ ਸੀਗਾ ਵੀ ਤੇਰਾ ਘਰ ਵਾਕਿਆ ਹੀ ਲੋੜ ਅਨੁਸਾਰ ਜਿਹੜਾ ਵੇਖ ਲਿਆ ਜਾਂਦਾ, ਕੇਵਲ ਕਿਸੇ ਦੇ ਦੱਸਣ ਦੇ ਉੱਤੇ ਨਹੀਂ। ਕੱਲ ਆਪ ਹੀ ਪਰਸੋਂ ਅਸੀਂ ਵੇਖ ਕੇ ਗਏ ਸੀਗੇ ਔਰ ਵਾਕਿਆ ਹੀ ਲੱਗਾ ਕਿ ਬਹੁਤ ਜ਼ਿਆਦੀ ਲੋੜ ਹੈ। ਇੱਕ ਘਰ ਦੇ ਵਿੱਚ ਬਾਰਾਂ ਜੀ ਰਹਿੰਦੇ ਨੇ ਔਰ ਕਮਰੇ ਵੀ ਨਹੀਂ ਹੈਗੇ। ਔਰ ਕੱਲ ਅਸੀਂ ਇਹਨੂੰ ਵਾਅਦਾ ਕੀਤਾ ਸੀਗਾ ਵੀ ਤੇਰੇ ਨਾਲ ਜਿਹੜੇ ਦੋ ਪਿੱਛੇ ਕਮਰੇ, ਦੋ ਤੇਰੇ ਬੱਚੇ ਨੇ, ਦੋ ਜੀ ਤੁਸੀਂ ਆਪ ਉਹ ਬਾਰਾਂ ਬਾਈ ਬਾਰਾਂ ਦੇ ਜਿਹੜੇ ਕਮਰੇ ਪਾ ਦਿੱਤੇ ਜਾਣਗੇ। ਦੋ ਇਹਦੀਆਂ ਨਨਾਨਾਂ ਨੇ, ਜਿਹੜੀ ਮੈਂ ਇੱਕ ਦੱਸਿਆ ਜੀ, ਉਹਨਾਂ ਦੇ ਹਸਬੈਂਡ ਦੀ ਡੈਥ ਹੋ ਗਈ ਹੈ ਔਰ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਲੋੜ ਸੀ। ਉੱਤੇ ਦੇਖ ਹੀ ਰਹੇ ਤਰਪਾਲਾਂ ਸਾਰੀਆਂ ਪਾ ਕੇ ਗੁਜ਼ਾਰਾ ਕੀਤਾ ਗਿਆ ਸੀ, ਕਿਉਂਕਿ ਬਰਸਾਤਾਂ ਹੀ ਇੰਨੀਆਂ ਜ਼ਿਆਦਾ ਆ ਗਈਆਂ ਕਿ ਜਿਹੜੇ ਵੀ ਬਾਲਿਆਂ ਵਾਲੇ ਘਰ ਸੀਗੇ ਉਹ ਨੱਬੇ ਪਰਸੈਂਟ ਪਚਾਨਵੇਂ ਪਰਸੈਂਟ ਜਿਹੜੇ ਉਹ ਚੋਪੇ ਨੇ, ਲੋਕਾਂ ਦਾ ਸਮਾਨ ਖਰਾਬ ਹੋ ਗਿਆ, ਸਮਾਨ ਸਾਰਾ ਬਾਹਰ ਰੱਖਿਆ। ਔਰ ਇਹਦੇ ਬਾਰੇ ਲਗਾਤਾਰ ਜਿਹੜੀ ਮੇਰੀ ਗੱਲ ਚੱਲਦੀ ਰਹਿੰਦੀ ਸੀ, ਸਾਡੇ ਨਾਲ ਖੜੇ ਨੇ ਸਾਰ ਜੋਗਾ ਸਿੰਘ ਬਾਠ, ਇਹਨਾਂ ਦੀ ਇੱਕ ਫਾਊਂਡੇਸ਼ਨ ਹੈ ਸਾਹਿਬੇ ਕਮਾਲ ਫਾਊਂਡੇਸ਼ਨ, ਔਰ ਬਾਠ ਪਰਿਵਾਰ ਦੀ ਬਹੁਤ ਦਿਨਾਂ ਤੋਂ ਮਤਲਬ ਲਗਾਤਾਰ ਮਹੀਨੇ ਤੋਂ ਸੰਪਰਕ ਦੇ ਵਿੱਚ ਆ। ਇੱਕ ਜਸਤਰਵਾਲ ਦੇ ਵਿੱਚ ਵੀ ਘਰ ਗਏ ਸੀਗੇ, ਇਹਨਾਂ ਦੇ ਇੱਕ ਮੈਂਬਰ ਸਾਡੇ ਨਾਲ ਆਏ ਸੀ, ਉਹਨਾਂ ਦੇ ਪਿਤਾ ਜੀ ਆਏ ਸੀ ਤੇ ਉੱਥੇ ਘਰ ਬਣਾਉਣ ਦੀ ਜਿਹੜੀ ਸੇਵਾ ਨਿਭਾ ਕੇ ਆਏ ਸੀਗੇ ਵੀ ਉਹ ਬੱਚੇ ਜਿਹੜੇ ਦੋ ਬਹੁਤ ਲੋੜਵੰਦ ਨੇ, ਘਰ ਉਹਨਾਂ ਦਾ ਸਾਰਾ ਡੁੱਬ ਗਿਆ ਸੀਗਾ। ਔਰ ਇਸ ਤੋਂ ਬਾਅਦ ਵੀ ਇਹਨਾਂ ਨੇ ਕਿਹਾ ਕਿ ਅਸੀਂ ਅਜੇ ਸੇਵਾ ਹੋਰ ਕਰਨੀ ਆ। ਸਾਨੂੰ ਵੀ ਲੱਗਦਾ ਵੀ ਬਹੁਤ ਲੋਕਾਂ ਨੂੰ ਲੋੜ ਹੈ, ਬਹੁਤ ਮਤਲਬ ਜਿਹੜੇ ਜਿਹੜੇ ਇਲਾਕੇ ਦੇ ਵਿੱਚ ਵੀ ਬਹੁਤ ਵੱਡੀ ਤਰਾਸਦੀ ਹੈ, ਬਹੁਤ ਵੱਡੀ ਵਿਪਤਾ। ਔਰ ਇਹਨਾਂ ਨੂੰ ਕੱਲ ਮੈਂ ਦੱਸਿਆ ਜੀ ਇਸ ਘਰ ਦੇ ਵਿੱਚ ਤੁਹਾਨੂੰ ਲੈ ਕੇ ਜਾਣਾ, ਔਰ ਵਾਕਿਆ ਹੀ ਲੋੜ ਹੈ, ਔਰ ਆਪ ਚੱਲ ਕੇ ਜਿਹੜਾ ਉਹ ਇੱਥੇ ਆਏ ਨੇ। ਇਹਨਾਂ ਦਾ ਜਿਹੜਾ ਮੁੰਡਾ ਉਹ ਮਿਸਤਰੀ ਦਾ ਕੰਮ ਵੀ ਕਰਦਾ, ਜਿਹੜੀ ਇਹ ਭੈਣ ਜੀ ਨੇ ਇਹਨਾਂ ਦਾ ਘਰ ਵਾਲਾ ਜਿਹੜਾ, ਅਸੀਂ ਉਹਨੂੰ ਵੀ ਪੁੱਛ ਲਿਆ ਵੀ ਨਾਲ ਉਹ ਜਿਹੜਾ ਲੱਗ ਜੂਗਾ, ਉਹਨਾਂ ਦੇ ਠੇਕੇਦਾਰ ਕੋਲੋਂ ਵੀ ਪੁੱਛ ਲਿਆ। ਸਾਢੇ ਤਿੰਨ ਲੱਖ ਰੁਪਏ ਦੇ ਕਰੀਬ ਐਸਟੀਮੇਟ ਜਿਹੜਾ ਬਣਦਾ, ਬਿਨਾਂ ਇੱਟ ਤੋਂ ਇੱਟ ਅਸੀਂ ਇਹਨਾਂ ਨੂੰ ਭੇਜ ਦਿਆਂਗੇ। ਔਰ ਉਹਦੇ ਵਿੱਚ ਇਹਨਾਂ ਦੇ ਦੋ ਕਮਰਿਆਂ ਦੀਆਂ ਛੱਤਾਂ ਬਦਲਣ ਵਾਲੀਆਂ ਨੇ, ਇੱਕ ਕਿੰਨਾ ਅਠਾਰਾਂ ਬਾਈ ਬਾਰਾਂ ਦਾ ਕਮਰਾ, ਇੱਕ ਅਠਾਰਾਂ ਬਾਈ ਬਾਰਾਂ ਦਾ, ਇੱਕ ਦਸ ਬਾਈ ਦਸ ਦਾ, ਇੱਕ ਨਾਲ ਕਿਚਨ ਹੈ, ਉਹਦੇ ਵਿੱਚ ਪਿੱਲਰ ਜਿਹੜੇ ਉਹ ਖੜੇ ਹੋਣੇ ਨੇ ਨਾਲ। ਔਰ ਭੈਣ ਮੇਰੀ ਮੈਨੂੰ ਕਹਿੰਦੀ ਸੀ ਕਿ ਮੇਰੇ ਕਮਰੇ ਜਿਹੜੇ ਉਹ ਇਸ ਜਗ੍ਹਾ ਤੋਂ ਪਿੱਛੇ ਸਾਡੀ ਜਗ੍ਹਾ ਉਹਦੇ ਵਿੱਚ ਹਟ ਕੇ ਪਾ ਦਿਓ ਬਾਰਾਂ ਬਾਈ ਬਾਰਾਂ ਦੇ, ਮੇਰਾ ਘਰ ਜਿਹੜਾ ਲੈਂਟਰ ਵਾਲਾ ਪੈ ਜਾਵੇ। ਪਹਿਲਾਂ ਬਾਠ ਸਾਹਿਬ ਅਸੀਂ ਇਹ ਉਪਰਾਲਾ ਕੀਤਾ ਸੀਗਾ ਵੀ ਬਾਲਿਆਂ ਵਾਲੇ ਘਰ ਜਿਹੜੇ ਬਣਾਏ ਜਾਣ, ਇੱਕ ਤੇ ਖਰਚਾ ਘਟ ਜੂਗਾ, ਇੱਕ ਬਹੁਤ ਬਲਕ 'ਚ ਬਣਾ ਦਿਆਂਗੇ। ਪਰ ਜਿੱਥੇ ਵੀ ਜਾਈਏ ਲੋਕਾਂ ਦੇ ਹਾਲ ਹੀ ਇਹੋ ਜਿਹੇ ਹੋਏ ਕਿ ਸਾਡਾ ਵੇਖ ਕੇ ਜੀ ਨਹੀਂ ਕਰਦਾ ਵੀ ਮੁੜ ਕੇ ਬਾਲਿਆਂ ਵਾਲੇ ਘਰ ਦੇਈਏ। ਕੱਲ ਨੂੰ ਬਰਸਾਤਾਂ ਨੇ, ਇਹਨਾਂ ਦੇ ਮੁੜ ਕੇ ਕਿੰਨੇ ਬਦਲਣ ਆਉਣਾ ਔਰ ਕਿੰਨੇ ਦੇਖਣਾ। ਉਸ ਕਰਕੇ ਅਸੀਂ ਸਾਰਿਆਂ ਦੀ ਕੋਸ਼ਿਸ਼ ਇਹ ਕੀਤੀ ਆ ਵੀ ਘੱਟ ਬਣ ਜਾਣ ਪਰ ਉਹਨਾਂ ਦੇ ਲੈਂਟਰ ਪਾ ਦਿੱਤੇ ਜਾਣ, ਤਾਂ ਜੋ ਉਹਨਾਂ ਦੀ ਜ਼ਿੰਦਗੀ ਤੇ ਸੁਖਾਵੀਂ ਹੋ ਜੇ, ਉਹਨਾਂ ਦੇ ਬੱਚੇ ਤੇ ਮਤਲਬ ਆਪਣਾ ਜ਼ਿੰਦਗੀ ਦਾ ਗੁਜ਼ਰ ਬਸਰ ਜਿਹੜਾ ਉਹ ਚੰਗਾ ਕਰ ਸਕਣ। ਔਰ ਇਹਦੇ ਨਾਲ ਨਾਲ ਉਹ ਮੁੰਡਾ ਆਪ ਵੀ ਲੇਬਰ ਕਰ ਲੈਂਦਾ ਘਰ ਦੇ ਵਿੱਚ ਹੀ, ਮਤਲਬ ਇਹਨਾਂ ਦੇ ਮਿਸਤਰੀ, ਔਰ ਰਾਸ਼ਨ ਵੀ ਇਹਨਾਂ ਨੂੰ ਅਸੀਂ ਦੋ ਤਿੰਨ ਮਹੀਨੇ ਦਾ ਦੇ ਦੇਵਾਂਗੇ, ਕਿਉਂਕਿ ਘਰ ਦੇ ਵਿੱਚ ਇਹ ਚਿੰਤਾ ਮੁੱਕ ਜਾਵੇ ਵੀ ਰੋਟੀ ਕਮਾ ਕੇ ਲਿਆਉਣੀ ਹੈ ਤੇ ਸ਼ਾਮ ਨੂੰ ਖਾਣੀ ਹੈ। ਸੋ ਸਾਢੇ ਤਿੰਨ ਲੱਖ ਰੁਪਈਏ ਦੇ ਕਰੀਬ ਜਿਹੜਾ ਐਸਟੀਮੇਟ ਬਣਿਆ, ਔਰ ਬਾਠ ਸਾਹਿਬ ਵੱਲੋਂ, ਬਾਠ ਪਰਿਵਾਰ ਵੱਲੋਂ, ਸਾਹਿਬੇ ਕਮਾਲ ਫਾਊਂਡੇਸ਼ਨ ਵੱਲੋਂ ਜਿਹੜਾ ਉਹ ਦੇ ਦਿੱਤਾ ਗਿਆ। ਇਹਨਾਂ ਦੇ ਹੱਥੀਂ ਜਿਹੜੀ ਉਹ ਸੇਵਾ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਵੀ ਸਾਡੇ ਨਾਲ ਫਤਿਹਗੜ੍ਹ ਸਾਹਿਬ ਤੋਂ ਚੱਲ ਕੇ ਆਏ ਨੇ, ਆਪ ਤੇ ਬਾਹਰ ਰਹਿੰਦੇ ਨੇ U S U S A Sacramento ਦੇ ਵਿੱਚ।
ਬ੍ਰਦਰ ਵੀ ਮੇਰੇ ਨਾਲ ਬਾਹਰੋਂ ਆਏ।
ਹਾਂਜੀ, ਬ੍ਰਦਰ ਦੋਵੇਂ ਬ੍ਰਦਰ ਹੀ ਬਾਹਰੋਂ ਆਏ ਨੇ, ਔਰ ਦਸ ਕੁ ਦਿਨ ਦਾ ਇਹਨਾਂ ਦਾ ਟੂਰ ਸੀਗਾ। ਸਾਨੂੰ ਇਹਨਾਂ ਸਪੈਸ਼ਲ ਕਿਹਾ ਕਿ ਸਾਨੂੰ ਪਰਸੋਂ ਸਾਡੀ ਵਾਪਸੀ, ਉਸ ਤੋਂ ਪਹਿਲਾਂ ਪਹਿਲਾਂ ਸਾਡੇ ਕੋਲ ਜਿਹੜੀ ਸੇਵਾ ਉਹ ਨਿਭਾ ਲਈ ਜਾਵੇ। ਇਸ ਤੋਂ ਬਾਅਦ ਇਹਨਾਂ ਨੂੰ ਨਿੱਸੋਕੇ ਪਿੰਡ ਦੇ ਵਿੱਚ ਲੈ ਕੇ ਚੱਲੇ, ਜਿੱਥੇ ਪਿੰਡ ਹੀ ਇਹਨਾਂ ਨੂੰ ਅਡਾਪਟ ਕਰਾਉਣ ਲੱਗੇ ਆ ਵੀ ਉੱਥੇ ਖੇਤੀ ਦੀ ਬਿਜਾਈ ਦਾ ਜਿਹੜਾ ਡਾਇਆ ਦਾ ਤੇ ਬੀਜ ਦਾ ਜਿਹੜਾ ਇੰਤਜ਼ਾਮ ਕਰ ਦਿੱਤਾ ਜਾਵੇ। ਉੱਥੇ ਹੀ ਇੱਕ ਬਜ਼ੁਰਗ ਜੋੜਾ ਹੈ, ਬਹੁਤ ਮਤਲਬ ਤੁਹਾਨੂੰ ਵੇਖ ਕੇ ਹੀ ਉੱਥੇ ਤਰਸ ਆ ਜਾਣਾ ਵੀ ਵਾਕਿਆ ਹੀ ਉਹ ਉਹਨਾਂ ਦਾ ਘਰ ਵੀ ਬਣਨ ਵਾਲਾ। ਇਹ ਜਿਹੜੀਆਂ ਤਿੰਨ ਸੇਵਾ ਇਹਨਾਂ ਕੋਲ ਲੈਣ ਲੱਗੇ ਆ, ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ। ਤੁਸੀਂ ਆਪ ਚੱਲ ਕੇ ਆਏ ਹੋ, ਇਹਨਾਂ ਗਰੀਬਾਂ ਦਾ ਆਸਰਾ ਬਣ ਕੇ ਆਏ ਹੋ। ਅਸੀਂ ਇੱਕ ਜਰੀਆ ਵਾਂ, ਮਤਲਬ ਅਸੀਂ ਇੱਕ ਮੈਸੇਜ ਦੇ ਦਿੰਦੇ ਹਾਂ, ਲੋਕ ਸਾਡੇ ਤੇ ਇਤਬਾਰ ਕਰ ਲੈਂਦੇ ਨੇ ਤੇ ਆ ਜਾਂਦੇ ਆ। ਕਾਰਨ ਇਹ ਆ ਕਿ ਅਸੀਂ ਸੇਵਾ ਹੱਥੀਂ ਕਰਾ ਦਿੰਦੇ ਆ, ਔਰ ਫੇਰ ਵੀ ਜੇ ਕਿਤੇ ਊਣਤਾਈ ਰਹਿ ਜੇ ਤੇ ਮਾਫੀ ਮੰਗਦੇ ਆ। ਸੋ ਇੰਨੀ ਕੁ ਸੇਵਾ ਜਿਹੜੀ ਕਬੂਲ ਕੀਤੀ ਜਾਵੇ। ਔਰ ਕੋਸ਼ਿਸ਼ ਹੈ ਮੇਰੀ ਠੇਕੇਦਾਰ ਸਾਹਿਬ ਤੁਹਾਨੂੰ ਵੀ ਕਿ ਦੀਵਾਲੀ ਤੋਂ ਪਹਿਲਾਂ ਪਹਿਲਾਂ ਜੇ ਇਹਨਾਂ ਦੀ ਛੱਤ ਪੈ ਜਾਵੇ, ਮਤਲਬ ਲੇਬਰ ਚਾਹੇ ਵੱਧ ਲਾ ਦਿਓ ਤੇ ਬੱਚੇ ਦੀਵਾਲੀ ਆਪਦੇ ਘਰ ਦੇ ਵਿੱਚ ਮਨਾ ਲੈਣ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਰੱਬ ਦਾ ਕਹਿਰ, ਪਾਣੀ ਦਾ ਕਹਿਰ ਆ, ਮਹਾਰਾਜ ਦੇ ਹੁਕਮ ਅਨੁਸਾਰ ਜੋ ਇੱਧਰਲੇ ਏਰੀਏ ਦੇ ਵਿੱਚ ਆਇਆ, ਸੋ ਜਦੋਂ ਅਸੀਂ ਟੀਵੀ ਦੇ ਉੱਤੇ ਦੇਖਿਆ ਤਾਂ ਭਾਈ ਸਾਹਿਬ ਮੰਨਾ ਭਾਜੀ ਲੱਗੇ ਹੋਏ ਸਨ ਪੂਰੇ ਜ਼ੋਰਾਂ ਦੇ ਵਿੱਚ, ਤੇ ਅਸੀਂ ਇਹਨਾਂ ਨਾਲ ਸੰਪਰਕ ਕੀਤਾ। ਉਸ ਦਿਨ ਗੁਰਦੁਆਰਾ ਸਾਹਿਬ ਸੀਗੇ, ਅਸੀਂ ਸੇਵਾ ਕਰਦੇ ਸੀ ਲੰਗਰਾਂ ਦੀ, ਤੇ ਇਹਨਾਂ ਨਾਲ ਗੱਲ ਹੋਈ ਤੇ ਇਹਨਾਂ ਨੂੰ ਕਿਹਾ ਵੀ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਤੁਸੀਂ ਬਹੁਤ ਵਧੀਆ ਕੰਮ ਕਰਦੇ ਹੋ, ਸਿੱਧੀ ਫੀਡ ਕਰਦੇ ਹੋ, ਡਾਇਰੈਕਟ ਤੁਹਾਡੀ ਫੀਡ ਹੈਗੀ ਆ, ਵੀ ਬਹੁਤ ਚੰਗਾ ਉਪਰਾਲਾ ਸੀ। ਇਹਨਾਂ ਨੇ ਗੱਲ ਕੀਤੀ ਹੈ, ਕਹਿੰਦੇ ਵੀ ਆਪ ਤੁਸੀਂ ਪੈਸੇ ਲੈ ਕੇ ਆਉਣੇ, ਤੁਹਾਡਾ ਬੰਦਾ ਪੈਸੇ ਲੈ ਕੇ ਆਵੇ, ਤੁਹਾਨੂੰ ਅਸੀਂ ਸੰਪਰਕ ਦੇ ਵਿੱਚ ਦੇਵਾਂਗੇ ਕਿਹੜੇ ਬੰਦੇ ਨੂੰ ਪੈਸੇ ਦੇਣੇ ਆ ਤੇ ਕੀ ਸੇਵਾ ਹੋਣੀ ਆ। ਤੇ ਸਾਨੂੰ ਬਹੁਤ ਚੰਗਾ ਲੱਗਿਆ। ਹਾਲੇ ਵੀ ਉੱਥੇ ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਪੈਸੇ ਇਕੱਠੇ ਹੋ ਰਹੇ ਆ, ਪਰ ਅਸੀਂ ਦੋਨਾਂ ਭਰਾਵਾਂ ਨੇ ਇੱਥੋਂ, ਮੇਰੇ ਵੱਡੇ ਬ੍ਰਦਰ ਵੀ ਨਾਲ ਆਏ ਆ, ਅਸੀਂ ਆਉਣਾ ਸੀਗਾ ਤੇ ਮੈਂ ਭਾਜੀ ਨੂੰ ਰਿਕੁਐਸਟ ਕੀਤੀ, ਮੈਂ ਭਾਜੀ ਅਸੀਂ ਇੱਕ ਦੋ ਚਾਰ ਦਿਨਾਂ ਦੇ ਵਿੱਚ ਚਲੇ ਜਾਣਾ, ਜਿੱਦਣ ਵੀ ਸਾਡੇ ਕੰਮ ਹੋ ਗਏ। ਮੈਂ ਦੋ ਤਿੰਨ ਦਿਨਾਂ ਦਾ ਇਹਨਾਂ ਦੇ ਮਗਰ ਲੱਗਾ ਸੀ ਵੀ ਸਾਨੂੰ ਛੇਤੀ ਤੋਂ ਛੇਤੀ ਦੱਸੋ ਅਸੀਂ ਕਿੱਥੇ ਮਿਲੀਏ ਤੇ ਜਿਹੜੀ ਸੇਵਾ ਹੈਗੀ ਆ ਇਹ 'ਚ ਸਾਡਾ ਕੋਈ ਯੋਗਦਾਨ ਨਹੀਂ। ਇਹ ਸਾਹਿਬਜ਼ਾਦਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ, ਅਸੀਂ ਉਹਨਾਂ ਦੇ ਪਿੰਡੋਂ ਆ, ਇਹ ਉਹਨਾਂ ਦੀ ਦਾਤ ਆ ਤੇ ਮਹਾਰਾਜ ਇਹੋ ਜਿਹਾ ਸਮਾਂ ਕਿਸੇ ਦੇ ਨਾਲ ਲੈ ਕੇ ਆਵੇ। ਪਰ ਮੈਂ ਤੁਹਾਡੇ ਤੋਂ ਇੱਕ ਜ਼ਰੂਰ ਗੱਲ ਮੰਗਦਾ ਵੀ ਤੁਸੀਂ ਕਿਸੇ ਨੇ ਨਸ਼ਾ ਪਾਣੀ ਪਤਾ ਨਹੀਂ ਕਰਨਾ, ਗੁਰੂ ਵਾਲੇ ਬਣੋ, ਗੁਰੂ ਦੇ ਨਾਲ ਜੁੜੋ। ਤੇ ਭਾਜੀ ਦੇਖੋ ਡੋਰ ਟੂ ਡੋਰ ਜਾ ਰਹੇ ਆ। ਅੱਜ ਦੇ ਯੁੱਗ ਦੇ ਵਿੱਚ YouTube ਦੇ ਥਰੂ ਅਸੀਂ ਇਹਨਾਂ ਨੂੰ ਮਿਲੇ, ਅੱਗੇ ਵੀ ਇਹਨਾਂ ਦੇ ਸੁਣਦੇ ਹਾਂ ਲੈਕਚਰ, ਪਰ ਜਦੋਂ ਇਹਨਾਂ ਦਾ ਇੱਕ ਸਿਸਟਮ ਵਧੀਆ ਲੱਗਿਆ ਵੀ ਮੈਨੂੰ ਪੈਸਾ ਨਹੀਂ ਦੇਣਾ, ਜਿਹਨੇ ਦੇਣਾ ਸਿੱਧੇ ਤੋਂ ਸਿੱਧਾ ਪੈਸਾ ਦੇਣਾ, ਸਾਨੂੰ ਬਹੁਤ ਚੰਗਾ ਲੱਗਿਆ। ਸੋ ਗਲਤੀ ਫਲਤੀ ਮਾਫ, ਆਪਾਂ ਇੱਕ ਜੈਕਾਰਾ ਜ਼ਰੂਰ ਛੱਡਣਾ ਸਮਾਪਤੀ ਤੋਂ ਪਹਿਲਾਂ, ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਖਾਲਸਾ ਵਾਹਿਗੁਰੂ। ਬਸ ਠੀਕ ਹੈ ਫਿਰ। ਉਹ ਮੇਰਾ ਭਾਊ ਹੁਣ ਤੋਂ ਹੀ ਲੱਗ ਹਾਂ, ਮਹਾਰਾਜ ਦਾ ਨਾਮ ਲੈ ਕੇ ਅਰਦਾਸ ਕਰਕੇ ਕੰਮ ਤੇਰਾ ਸਮਾਨ ਸਵੇਰੇ ਹੀ ਆ ਜਾਣਾ ਵਾ। ਸਾਡਾ ਕੰਮ ਕੋਈ ਲੰਬਾ ਚੌੜਾ ਨਹੀਂਗਾ। ਕੀ ਕਰੀਏ ਤੁਹਾਡੇ ਲਈ ਦੱਸੋ?
ਸਾਨੂੰ ਇਹੋ ਮਿਹਰਬਾਨੀ ਕਰੋ ਵੀ ਕੋਈ ਥੋੜਾ ਥਾਂ ਲੈ ਲਓ।
ਰਾਸ਼ਨ ਅਸੀਂ ਤੇਰੇ ਲਈ ਲੈਣ ਦਾ ਰਾਸ਼ਨ।
ਹਾਂਜੀ, ਅੱਛਾ,
ਹੁਣ ਥਾਂ ਤੂੰ ਕਿੱਥੇ ਲਏਗਾ ਜਿਹੜਾ ਤੈਨੂੰ ਮੈਂ ਲੈ ਦਾਂ?
ਇੱਥੇ ਸ਼ਹਿਰ 'ਚ ਕਿਤੇ ਵੀ ਲੈ ਲਓ, ਕਿਤੇ ਵੀ ਲੈ ਲਓ।
ਇੱਥੇ ਹੀ ਕੰਮ ਕਰਦਾ ਜੀ ਇਹ, ਤੁਹਾਡੇ ਕੋਲੋਂ ਨਹੀਂ ਸੇਵਾ ਅਸੀਂ ਵੈਸੇ ਬਾਅਦ ਚੋਂ ਕਰਾ ਦਾਂਗੇ, ਕਿਉਂਕਿ ਇਹਦੇ ਕੋਲ ਜਗ੍ਹਾ ਨਹੀਂ ਹੈਗੀ।
ਨਹੀਂ ਠੀਕ ਹੈ ਜੀ।
ਥਾਂ ਕਿੰਨੇ ਦਾ ਆਉਣਾ ਤੇਰਾ?
ਮੈਂ ਕਿਹਾ ਦੋ ਢਾਈ ਲੱਖ ਰੁਪਏ ਦਾ ਆ ਜਾਣਾ।
ਅੰਮ੍ਰਿਤ ਛਕਿਆ ਵਾ?
ਨਹੀਂ, ਅੰਮ੍ਰਿਤ ਨਹੀਂ ਮੈਂ ਛਕਿਆ, ਅੰਮ੍ਰਿਤ ਵੀ ਛਕਿਆ ਪਤਾ ਕੋਈ ਨਸ਼ਾ ਪਾਣੀ ਨਹੀਂ, ਬਿਲਕੁਲ ਨਹੀਂ।
ਨਸ਼ਾ ਪਾਣੀ ਜਾਂ ਤੇ ਜਗ੍ਹਾ ਲੈ ਲਾ ਦੋ ਕੁ ਮਰਲੇ ਤੇ ਲੱਖ ਡੇਢ ਲੱਖ ਦੀ, ਜੇ ਕਿਤੇ ਲਾਗੇ ਜਾ ਕੇ ਹੋਰ ਹਟਵੀਂ ਲੈ ਲਾ ਨਾ, ਤੇ ਇਹਨਾਂ ਕੁੱਤੇ ਲਾ ਕੇ ਤੈਨੂੰ ਦੋ ਕਮਰੇ ਵੀ ਪਾ ਦਿੰਦੇ।
ਹਾਂਜੀ ਹਾਂਜੀ, ਠੀਕ ਕਰ ਲੈਂਦੇ ਹਾਂ ਪਤਾ ਫਿਰ ਇਸ ਹਿਸਾਬ ਨਾਲ ਕਰ ਲੈਂਦੇ ਹਾਂ ਪਤਾ, ਜੇ ਇਸ ਹਿਸਾਬ ਨਾਲ ਇੰਨੀ ਕੁ ਮਿਲਦੀ ਤੇ।
ਹਾਂ ਹਾਂ ਤੇ ਹੁਣ ਕਿੱਥੇ ਸੌਂਦੇ ਹੋ
ਮੈਂ ਤਾਂ ਇੱਥੇ ਸੌਂਦਾ ਜੀ।
ਤੇ ਬੱਚੇ?
ਬੱਚੇ ਇਹ ਰਾਤ ਕਮਰਾ ਇੱਕ ਕਿਰਾਏ ਤੇ ਦਿੱਤਾ ਇਹਨਾਂ ਨੂੰ ਲੈ ਕੇ, ਇਹ ਰਾਤ ਨੂੰ ਘਰ ਚੱਲ ਜਾਂਦੇ ਨੇ।
ਹਾਂ ਹਾਂ
ਇੱਥੇ ਹੁਣ ਹੜ੍ਹ ਦੇ ਵਿੱਚ ਤੇ ਇਹਨਾਂ ਦਾ ਪਾਣੀ ਸੀ, ਇੱਥੇ ਕਿਤੇ ਸੌਣ ਦਾ ਚੱਕਰ ਹੈ। ਕਿਸੇ ਨੇ ਬਾਂਹ ਨਹੀਂ ਫੜੀ ਅਜੇ ਤੱਕ।
ਫਿਰ ਇਸ ਤਰ੍ਹਾਂ ਕਰ, ਡੇਢ ਲੱਖ ਦੀ ਜਗ੍ਹਾ ਵੇਖ ਲੈ ਕਿਤੇ, ਡੇਢ ਦੋ ਲੱਖ ਉੱਤੇ ਲਾ ਕੇ ਵਧੀਆ ਬਣਾ ਦੂੰ ਤੈਨੂੰ ਦੋ ਕਮਰੇ।
ਹਾਂਜੀ, ਠੀਕ ਹੈ,
ਮੇਰਾ ਨੰਬਰ ਲੈ ਲਾ ਤੇ ਕਰਾ ਦਾਂਗੇ ਤੈਨੂੰ।
ਠੀਕ ਹੈ।
ਕਿੰਨੀ ਉਮਰ ਹੋ ਗਈ ਤੇਰੀ?
ਮੈਂ ਪੰਦਰਾਂ ਸਾਲ ਦੀ
ਪੰਦਰਾਂ ਸਾਲ ਦੀ।
ਤੇਰੇ ਮਾਰਕਸ ਕਿੰਨੇ ਕੁ ਆਉਂਦੇ ਆ ਤੇਰੇ?
ਮੈਂ ਟੈਂਥ ਦੇ ਵਿੱਚ ਸਾਢੇ ਚਾਰ ਸੌ ਆਏ ਸੀ।
ਕਿੰਨੇ ਚੋਂ?
ਕਿੰਨੇ ਟੈਂਥ ਚੋਂ?
ਸਾਢੇ ਚਾਰ ਸੌ।
ਕਿੰਨਿਆਂ ਚੋਂ?
ਛੇ ਸੌ ਤੋਂ।
ਕਿੰਨੇ ਪਰਸੈਂਟ ਬਣ ਗਏ? ਸੱਤਰ।
ਹਾਂਜੀ।
ਹੈਂ, ਤਰੱਕੀ ਕਰਨੀ ਹੈ ਨਾ, ਮਾਂ ਪਿਓ ਦਾ ਖਿਆਲ ਰੱਖੇਗੀ?
ਹਾਂਜੀ।
ਕਰਾ ਦੂੰਗਾ ਭਾਊ।
ਨੰਬਰ ਨੰਬਰ ਦੇ ਦਿਓ ਫਿਰ ਆਪਣਾ।
ਪਾ ਜੱਫੀ ਫਿਰ ਪਾ ਦੂੰਗਾ।